ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਕਾ ਚਮਕੌਰ, ਸਾਕਾ ਸਰਹਿੰਦ, ਸਾਹਿਬਜ਼ਾਦੇ ਤੇ ਸਮੂਹ ਸਿੱਖ ਸਿੰਘਾਂ ਦੀ ਸ਼ਹੀਦੀ ਨੂੰ ਸਮਰਪਿਤ ਅੱਜ ਇੱਕ ਵਿਸ਼ੇਸ਼ ਸ਼ਹੀਦੀ ਸਮਾਗਮ ਕੀਤਾ ਗਿਆ, ਜਿਸ ਵਿੱਚ ਅਸੀਂ ਜਿੱਥੇ ਸਿੱਖ ਪੰਥ ਨੂੰ ਜਾਂ ਨੌਜਵਾਨੀ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਹਿਬਜ਼ਾਦਿਆਂ ਨੂੰ ਆਪਣੀ ਜ਼ਿੰਦਗੀ ਦਾ ਰੋਲ ਮਾਡਲ ਬਣਾਇਆ ਜਾਏ, ਤਾਂ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ ਤੇ ਪੰਜਾਬ ਚੜ੍ਹਦੀ ਕਲਾ 'ਚ ਹੋਵੇ। ਜਵਾਨੀ ਚੜ੍ਹਦੀ ਕਲਾ 'ਚ ਹੋਊਗੀ ਤੇ ਪੰਜਾਬ ਚੜ੍ਹਦੀ ਕਲਾ 'ਚ ਹੈ। ਦੂਸਰਾ, ਤਿੰਨ ਸੌ ਅਠਾਈ ਪਾਵਨ ਸਰੂਪਾਂ ਵਾਸਤੇ ਸ਼ਹੀਦੀ ਸਮਾਗਮ ਤੇ ਅਸੀਂ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਹਾਂ, ਔਰੰਗਜ਼ੇਬ ਦੀ ਨੀਤੀ ਛੱਡ ਕੇ ਸਾਹਿਬਜ਼ਾਦਿਆਂ ਵਾਲੀ ਨੀਤੀ ਚ ਆ ਕੇ ਇਨਸਾਫ ਕਰੋ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਉੱਤੇ ਕੁਛ ਨਹੀਂ। ਅੱਗੇ ਤੇ ਕੱਲਾ ਮੈਂ ਆਖਦਾ ਸਾਂ ਕਿ ਸਰੂਪ ਚੋਰੀ ਹੋਏ ਨੇ, ਹੁਣ ਤੇ ਅਕਾਲ ਤਖਤ ਸਾਹਿਬ ਤੇ ਖਲੋ ਕੇ ਉਹਨਾਂ ਖੁਦ ਮੰਨ ਲਿਆ ਕਿ ਸਰੂਪ ਚੋਰੀ ਹੋਇਆ। ਤੀਸਰਾ, ਅਸੀਂ ਸ਼ਹੀਦੀ ਦਿਵਸ ਨੂੰ ਸਮਰਪਿਤ ਭਾਰਤ ਸਰਕਾਰ ਨੂੰ ਤੁਹਾਡੇ ਜ਼ਰੀਏ ਕਹਿਣਾ ਚਾਹੁੰਦੇ ਹਾਂ ਕਿ ਚੰਗੀ ਗੱਲ ਤੁਸੀਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਇੱਕ ਦਿਨ ਚੁਣਿਆ, ਪਰ ਉਹ ਜੀ ਜਿਹੜੀ ਚੋਣ ਕੀਤੀ ਗਈ ਹੈ ਉਹ ਵੀਰ ਬਾਲ ਦਿਵਸ ਵਜੋਂ ਕੀਤੀ ਹੈ, ਜੋ ਕਿ ਸ਼ਹੀਦੀ ਦੀ ਕਿਰਦਾਰ ਕੁਸ਼ੀ ਹੈ, ਉਹ ਠੀਕ ਨਹੀਂ ਹੈ। ਉਹ ਦਿਨ ਦਾ ਨਾਮ ਬੇਸ਼ੱਕ ਤੁਸੀਂ ਉਹਨੂੰ ਮਨਾਓ, ਪਰ ਉਸ ਦਿਨ ਦਾ ਨਾਂ ਸਾਹਿਬਜ਼ਾਦੇ ਸ਼ਹੀਦੀ ਦਿਵਸ ਹੋਣਾ ਚਾਹੀਦਾ ਹੈ। ਵੀਰ ਹੋਣਾ ਹੋਰ ਚੀਜ਼ ਹੈ, ਸ਼ਹੀਦ ਹੋਣਾ ਹੋਰ ਚੀਜ਼ ਹੈ। ਤੇ ਸ਼ਹੀਦ ਵੀ ਉਹ ਸੱਤ ਤੇ ਨੌ ਸਾਲ ਦੀਆਂ ਜਿੰਦਾਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਿੱਡੇ ਵੱਡੇ ਪੱਧਰ ਤੇ ਕੀਤਾ, ਦੁਨੀਆ ਦੇ ਵਿੱਚ ਕੋਈ ਇਤਿਹਾਸ ਨਹੀਂ ਹੈ। ਇਸ ਲਈ ਭਾਰਤ ਸਰਕਾਰ ਨੂੰ ਤੁਹਾਡੇ ਜ਼ਰੀਏ ਕਹਿਣਾ ਚਾਹੁੰਦੇ ਹਾਂ ਔਰ ਇਸੇ ਸੇ ਤਹਿਤ ਸ਼ਹੀਦੀ ਸਮਾਗਮ ਨੂੰ ਸਮਰਪਿਤ ਕਿਸਾਨ ਭਰਾ, ਮਜ਼ਦੂਰ ਤੇ ਕਿਸਾਨੀ ਮੋਰਚਾ ਜਿਹੜਾ ਲਾਈ ਬੈਠੇ ਆ, ਪਿਛਲੇ ਇਕੱਤੀ ਬੱਤੀ ਦਿਨਾਂ ਤੋਂ ਭੁੱਖ ਹੜਤਾਲ ਮਰਨ ਵਰਤ ਤੇ ਹਨ ਭਾਈ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦੀ ਸਿਹਤ ਜਵਾਬ ਦੇ ਰਹੀ ਹੈ। ਸਰਕਾਰਾਂ ਦਾ ਰਵੱਈਆ ਜਿਹੜਾ ਸਖਤ ਸੀ, ਅਸੀਂ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਹਾਂ ਤੁਹਾਡੇ ਜ਼ਰੀਏ ਕਿ ਉਹ ਤੁਹਾਡੇ ਵਿਰੋਧੀ ਨਹੀਂ ਆ, ਉਹ ਕੋਈ ਦੇਸ਼ ਵਿਰੋਧੀ ਗਤੀਵਿਧੀਆਂ ਨਹੀਂ ਕਰ ਰਹੇ। ਜਿਹੜੀ ਗੱਲ ਦੋ ਹਜ਼ਾਰ ਗਿਆਰਾਂ ਦੇ ਵਿੱਚ ਕਦੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਗੁਜਰਾਤ ਦੇ ਮੁੱਖ ਮੰਤਰੀ ਤੇ ਖਪਤਕਾਰ ਕਮੇਟੀਆਂ ਦੇ ਚੇਅਰਮੈਨ ਚੇਅਰਮੈਨ ਹੁੰਦਿਆਂ ਨਰਿੰਦਰ ਮੋਦੀ ਨੇ ਪੱਤਰ ਲਿਖ ਕੇ ਕਹੀ ਸੀ ਕਿ ਐਮਐਸਪੀ ਗਰੰਟੀ ਕਾਨੂੰਨ ਬਣੇ ਤਾਂ ਜੋ ਵਪਾਰੀ ਤੇ ਕਿਸਾਨ ਦੇ ਵਿਚਲੇ ਪਾੜੇ ਨੂੰ ਪੂਰਾ ਕਰਕੇ ਤੇ ਸਹੀ ਦਸ਼ਾ ਤੇ ਦਿਸ਼ਾ ਦਿੱਤੀ ਜਾ ਸਕੇ। ਉਹੀ ਲੈਟਰ ਜਿਹੜੀ ਸੀਗੀ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਆ, ਉਸ ਮੁਤਾਬਕ ਉਹ ਸਰਕਾਰ ਨੂੰ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੂੰ ਲੈ ਕੇ ਇਹ ਕਿਸਾਨ ਜਿਹੜੇ ਨੇ ਧਰਨੇ ਤੇ ਬੈਠੇ ਹੋਏ ਆ। ਤੇ ਅੱਜ ਉਹ ਗੱਲ ਜਿਹੜੀ ਕਦੇ ਨਰਿੰਦਰ ਮੋਦੀ ਲਿਖਦੇ ਸੀਗੇ, ਅੱਜ ਉਹ ਮੁਕਰ ਰਹੇ ਨੇ। ਉਹਨਾਂ ਨੂੰ ਮੁਕਰਨਾ ਨਹੀਂ ਚਾਹੀਦਾ। ਮੁਕਰਨ ਦੇ ਨਾਲ ਤੁਸੀਂ ਕਹਿ ਰਹੇ ਹੋ ਰਾਮ ਰਾਜ ਹੈ, ਇਹ ਕਲੰਕ ਹੋਊ।
ਤੁਸੀਂ ਕਹਿ ਰਹੇ ਹੋ ਨਰਿੰਦਰ ਮੋਦੀ ਵਰਗਾ ਸੱਚਾ ਬੰਦਾ ਕੋਈ ਨਹੀਂ, ਪਰ ਇਹ ਝੂਠਾ ਸਾਬਤ ਕਰੂਗਾ ਤੁਹਾਨੂੰ। ਇਸ ਲਈ ਇੱਕ ਨੰਬਰ ਦੇ ਝੂਠੇ ਬਣਨ ਦੀ ਬਜਾਏ ਤੁਸੀਂ ਕਿਸਾਨਾਂ ਦੀ ਗੱਲ ਸੁਣੋ, ਉਹ ਮਰ ਕੇ ਨਹੀਂ, ਉਹ ਜਿਉਂਦੇ ਵਾਪਸ ਆਉਣ। ਤੁਹਾਡੇ ਤੇ ਵੀ ਮਾਣ ਹੋਵੇ, ਉਹਨਾਂ ਤੇ ਵੀ ਮਾਣ ਹੋਵੇ। ਅਸੀਂ ਕੋਈ ਵਿਰੋਧੀ ਸੁਰ 'ਚ ਨਹੀਂ ਬੋਲ ਰਹੇ, ਅਸੀਂ ਐਜ਼ ਏ ਨਾਗਰਿਕ ਔਰ ਮਨੁੱਖੀ ਅਧਿਕਾਰਾਂ ਨੂੰ ਮੁੱਖ ਰੱਖ ਕੇ ਗੱਲ ਕਰਦੇ ਹਾਂ। ਤੇ ਕਿਸਾਨੀ ਸੰਘਰਸ਼ ਵੱਲੋਂ ਤੀਹ ਤਰੀਕ ਨੂੰ ਬੰਦ ਦਾ ਸੱਦਾ ਦਿੱਤਾ ਗਿਆ, ਤੇ ਮੈਂ ਤੁਹਾਡੇ ਜ਼ਰੀਏ ਕਿਸਾਨ ਭਰਾਵਾਂ ਵੱਲੋਂ, ਮਜ਼ਦੂਰ ਭਰਾਵਾਂ ਨੂੰ, ਦੁਕਾਨਦਾਰ ਵੀਰਾਂ ਨੂੰ, ਇੱਥੇ ਜਿੰਨੇ ਵੀ ਅੰਮ੍ਰਿਤਸਰ ਸਾਹਿਬ ਦੁਕਾਨਾਂ ਤੇ ਭਰਾ ਬੈਠੇ ਹੋਏ ਨੇ, ਛੋਟੇ ਵੱਡੇ ਖਪਤਕਾਰ ਨੇ, ਉਦਯੋਗੀ ਨੇ, ਸਾਰਿਆਂ ਤੋਂ ਮੈਂ ਇਹ ਹੱਥ ਜੋੜ ਕੇ ਇਹ ਸਹਿਯੋਗ ਮੰਗਦਾ ਕਿ ਤੀਹ ਤਰੀਕ ਨੂੰ ਬੰਦ ਦੇ ਸੱਦੇ ਨੂੰ ਭਰਵਾਂ ਹੁੰਗਾਰਾ ਦੇ ਕੇ ਮਨੁੱਖੀ ਅਧਿਕਾਰਾਂ ਦੀ ਤਰਜਮਾਨੀ ਕੀਤੀ ਜਾਏ। ਕਿਸਾਨ ਨੋ ਪ੍ਰੋਫਿਟ ਨੋ ਲਾਸ, ਵਾਜਬ ਮੁੱਲ ਚਾਹੁੰਦਾ ਹੈ। ਉਹ ਨਹੀਂ ਚਾਹੁੰਦਾ ਕਿ ਬਾਹਰੀ ਤਾਕਤਾਂ ਆ ਕੇ ਸਾਡੇ ਇੱਥੇ ਮਹਿੰਗਾਈ ਕਰਨ, ਸਾਡੀ ਚੀਜ਼ ਸਸਤੀ ਖਰੀਦ ਕੇ ਤੇ ਆਪਣੇ ਸਟੋਰਾਂ 'ਚ ਲਿਆ ਕੇ ਉਹ ਚਾਰ ਸੌ ਦਾ ਕਿਲੋ ਆਟਾ ਗਰੀਬ ਨੂੰ ਵੇਚਣ, ਉਹਦੇ ਕੋਲ ਖਰੀਦਿਆ ਨਹੀਂ ਜਾਣਾ। ਇਸ ਲਈ ਵਾਜਬ ਮੁੱਲ ਜਿਹੜਾ ਉਹ ਐਮਐਸਪੀ ਤੇ ਆ ਕੇ ਕਿਤੇ ਨਾ ਕਿਤੇ ਟਿਕਣਾ ਹੈ। ਇਸ ਲਈ ਉਹਦੇ ਵਾਸਤੇ ਕਿਸਾਨੀ ਸੰਘਰਸ਼ ਲਈ ਵੀ ਬੇਨਤੀ ਕਰਦੇ ਹਾਂ, ਬੰਦੀ ਸਿੰਘਾਂ ਲਈ ਹੋਕਾ ਦਿੰਨੇ ਹਾਂ। ਇੱਕ ਚਾਰ ਸੌ ਫੁੱਟ ਟਾਵਰ ਤੇ ਚੜ੍ਹ ਕੇ ਬੈਠਾ ਭਾਈ ਗੁਰਜੀਤ ਸਿੰਘ ਬੇਅਦਬੀਆਂ ਨੂੰ ਲੈ ਕੇ, ਤੇ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਤੁਰੰਤ ਉਹਦੇ ਤੇ ਕਾਰਵਾਈ ਕਰਕੇ ਇਨਸਾਫ ਦੇਵੇ। ਅੱਗੇ ਤਾਂ ਪੰਥ ਕਹਿ ਰਿਹਾ ਸੀ, ਹੁਣ ਜਿੰਨਾ ਬੇਅਦਬੀਆਂ ਕੀਤੀਆਂ ਉਹ ਖੁਦ ਮੰਨ ਗਏ ਆ ਅਕਾਲ ਤਖਤ ਸਾਹਿਬ ਤੇ ਖਲੋ ਕੇ। ਤੇ ਜੇ ਹੁਣ ਵੀ ਮਾਨ ਸਰਕਾਰ ਨਹੀਂ ਕਰ ਰਹੀ ਤੇ ਫਿਰ ਕੀ ਮੰਨੀਏ ਕਿ ਸਰਕਾਰ ਹੀ ਬਦਲੀ ਹੈ, ਰਾਜ ਉਹਨਾਂ ਲੋਕਾਂ ਦਾ ਹੀ ਹੈ। ਇਸ ਲਈ ਸ਼ਹੀਦੀ ਦਿਹਾੜੇ ਤੋਂ ਇਹ ਤਿੰਨ ਚਾਰ ਚੀਜ਼ਾਂ ਜਿਹੜੀਆਂ ਅਸੀਂ ਅਸੀਂ ਤੁਹਾਡੇ ਸਾਹਮਣੇ ਬੇਨਤੀ ਕਰਦੇ ਹਾਂ ਪੰਥ ਨੂੰ ਔਰ ਪੰਜਾਬ ਵਾਸੀਆਂ ਨੂੰ। ਇਹ ਜਿਹੜੀਆਂ ਲੜਾਈਆਂ ਨੇ ਇਹ ਇਕੱਲੇ ਸਿੱਖਾਂ ਦੀਆਂ ਨਹੀਂ, ਇਹ ਪੰਜਾਬ ਦੀਆਂ ਨੇ। ਤੇ ਅੱਜ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ 'ਚ ਬੇਨਤੀ ਕਰਾਂਗਾ, ਆਓ ਸਾਰੇ ਉਹਨਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹੀ ਹੋਊਗੀ, ਪੰਜਾਬ ਨਸ਼ਾ ਮੁਕਤ ਹੋਵੇ, ਪੰਜਾਬ ਮਹਿੰਗਾਈ ਮੁਕਤ ਹੋਵੇ, ਪੰਜਾਬ ਭ੍ਰਿਸ਼ਟਾਚਾਰੀ ਤੋਂ ਮੁਕਤ ਹੋਵੇ, ਪੰਜਾਬ ਦੇ ਸਿਰ ਚਾਰ ਲੱਖ ਕਰੋੜ ਦਾ ਕਰਜ਼ਾ ਹੈ ਉਹਦੇ ਤੋਂ ਮੁਕਤ ਹੋਵੇ। ਤੇ ਉਸ ਵਾਸਤੇ ਸਾਨੂੰ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਸਾਰੇ ਯੋਗਦਾਨ ਪਾਈਏ।
ਸਾਹਿਬਜ਼ਾਦੇ ਸ਼ਹੀਦੀ ਦਿਹਾੜਾ ਜੋ ਕੇਂਦਰ ਸਰਕਾਰ ਮਨਾ ਰਹੀ ਆ, ਬਾਲ ਵੀਰ ਦਿਵਸ ਦੇ ਮੌਕੇ ਤੇ ਉਸ ਰੂਪ ਦੇ ਵਿੱਚ ਮਨਾ ਰਹੀ ਆ, ਪਰ ਲੱਗਦਾ ਨਹੀਂ ਆ ਲੰਮੇ ਸਮੇਂ ਤੋਂ ਮਨਾਇਆ ਜਾ ਰਿਹਾ। ਉੱਥੇ ਗਿਆਨੀ ਹਰਪ੍ਰੀਤ ਸਿੰਘ ਜੀ ਸੀ ਜਥੇਦਾਰ ਸਾਬਕਾ ਜਿਹੜੇ ਨੇ ਇੱਥੋਂ ਦੇ ਅਕਾਲ ਤਖਤ ਸਾਹਿਬ ਦੇ, ਉਹਨਾਂ ਵੱਲੋਂ ਵੀ ਇਹ ਮੰਗ ਰੱਖੀ ਜਾ ਸਕਦੀ ਕਿ ਇਹਦਾ ਨਾਂ ਚੇਂਜ ਕਰੋ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਰੱਖੀ ਜਾ ਸਕਦੀ ਸੀ। ਇੰਨੇ ਚਿਰ ਦੀ ਆਵਾਜ਼ ਕਿਉਂ ਨਹੀਂ ਚੁੱਕੀ ਗਈ?
ਵੇਖੋ, ਤਖਤਾਂ ਦੇ ਜਥੇਦਾਰ ਬੇਨਤੀਆਂ ਨਹੀਂ ਕਰਦੇ ਹੁੰਦੇ, ਇਹਨਾਂ ਤੇ ਹੁਕਮ ਕਰਨਾ ਸੀ, ਤੇ ਜੇ ਉਹਨਾਂ ਨੇ ਹੁਕਮ ਨਹੀਂ ਕੀਤਾ ਜਾਂ ਕੇਂਦਰ ਸਰਕਾਰ ਨੂੰ ਦੱਸਿਆ ਨਹੀਂ, ਉਹਨਾਂ ਬੇਸਮਝੀ 'ਚ ਕੀਤਾ, ਜੇ ਉਹਨਾਂ ਜਾਣਬੁੱਝ ਕੇ ਕੀਤਾ ਤੇ ਤਾਂ ਵੀ ਇਹਨਾਂ ਨੂੰ ਪਤਾ ਕਰਨਾ ਚਾਹੀਦਾ ਸੀ। ਜੇ ਉਹਨਾਂ ਨੇ ਬੇਸਮਝੀ 'ਚ ਕੀਤਾ ਤੇ ਇਹਨਾਂ ਦਾ ਦੱਸਣਾ ਫਰਜ਼ ਬਣਦਾ ਸੀ।
ਨਹੀਂ, ਅਕਸਰ ਪੰਥਕ ਮੁੱਦਿਆਂ ਤੇ ਗੱਲਬਾਤ ਹੁੰਦੀ ਹੈ ਜੀ।
ਪੰਥਕ ਮੁੱਦਿਆਂ ਤੇ ਗੱਲ ਇਹਨਾਂ ਨੇ ਕਰਨੀ ਸੀ, ਜੇ ਨਹੀਂ ਕਰ ਰਹੇ ਤੇ ਇਹ ਸਵਾਲ ਇਹਨਾਂ ਨੂੰ ਜ਼ਰੂਰ ਪੁੱਛਿਓ ਵੀ ਤੁਸੀਂ ਕਰਮਚਾਰੀ ਹੋ, ਦਿਹਾੜੀਦਾਰ ਹੋ ਕਿ ਜਥੇਦਾਰ ਹੋ, ਤੁਹਾਡੀ ਜ਼ਿੰਮੇਵਾਰੀ ਕੀ? ਤੇ ਜੇ ਨਹੀਂ ਪੂਰੀ ਹੁੰਦੀ ਤੇ ਘਰੇ ਬੈਠੋ ਜਾ ਕੇ, ਫਿਰ ਕਿਉਂ ਲੋਕਾਂ ਦਾ ਸਮਾਂ ਤੇ ਪੰਥ ਦਾ ਬੇੜਾ ਗਰਕ ਕਰਨ ਤੇ ਲੱਗੇ ਹੋਏ ਹੋ?
ਕੀ ਲੱਗ
ਅਸੀਂ ਜ਼ਰੂਰ ਆਪਣੇ ਵੱਲੋਂ ਕਹਿੰਦੇ ਆ ਭਾਰਤ ਸਰਕਾਰ ਨੂੰ ਵੀ ਵੀਰ ਬਾਲ ਦਿਵਸ ਨਹੀਂ, ਸ਼ਹੀਦੀ ਸਾਹਿਬਜ਼ਾਦੇ ਸ਼ਹੀਦੀ ਦਿਵਸ ਹੋਣਾ ਚਾਹੀਦਾ ਹੈ। ਦੁਨੀਆ ਭਰ 'ਚ ਇਸ ਤਰ੍ਹਾਂ ਦਾ ਕਿਤੇ ਇਤਿਹਾਸ ਨਹੀਂ। ਤੇ ਲਾਲਾ ਦੌਲਤ ਰਾਏ ਆਰੀਆ ਸਮਾਜੀ ਹੋਇਆ, ਉਹਦੀ ਗੱਲ ਵੱਲੇ ਤਵੱਜੋ ਦਿਓ। ਉਹ ਕਹਿੰਦਾ ਭਾਰਤ ਦੇ ਲੋਕੋ ਅਕਿਰਤ ਘਣ ਨਾ ਬਣੋ, ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਪਰਦਾ ਪਾ ਕੇ ਉਹਦੀ ਕਿਰਦਾਰ ਕੁਸ਼ੀ ਕਰਨ ਦੀ ਬਜਾਏ ਇਹ ਇਤਿਹਾਸ ਸਹੀ ਰੂਪ ਵਿੱਚ ਕਿਤਾਬਾਂ 'ਚ ਭਾਰਤ ਦੇ ਬੱਚੇ ਬੱਚੇ ਨੂੰ ਪੜ੍ਹਾ ਦਿਓ, ਤਾਂ ਕਿ ਘਰ ਘਰ ਵਿੱਚ ਬਾਬਾ ਫਤਿਹ ਸਿੰਘ ਹੋਵੇ ਤੇ ਜਿੰਨੇ ਮਰਜ਼ੀ ਜ਼ੁਲਮੀ ਰਾਜ ਔਰੰਗਜ਼ੇਬ ਵਰਗੇ ਆ ਜਾਣ, ਇੱਥੇ ਜੜ੍ਹਾਂ ਪੁੱਟਣ ਵਾਲੇ ਫਤਿਹ ਸਿੰਘ ਘਰ ਘਰ ਪੈਦਾ ਹੋਣ।
ਪਰ ਅਕਸਰ ਹੀ ਪੰਜਾਬ ਨਾਲ ਵਿਤਕਰਾ ਕਿਉਂ ਕੀਤਾ ਜਾਂਦਾ ਇਹਨਾਂ ਸ਼ਬਦਾਂ ਨੂੰ ਲੈ ਕੇ ਜੀ? ਕੀ ਕਾਰਨ ਕੀ ਹੈ ਜੀ?
ਇਹ ਜੇ ਵਿਤਕਰਾ ਕੀਤਾ ਜਾਂਦਾ ਹੈ ਤੇ ਵਿਤਕਰਾ ਕਦੇ ਹਿੰਦੂ ਰਾਜਿਆਂ ਵੀ ਕੀਤਾ ਸੀ, ਮੁਗਲੀਆ ਸਲਤਨਤ ਨੇ ਵੀ ਕੀਤਾ। ਪਰ ਮੈਂ ਇੱਥੇ ਨਹੀਂ ਕਵਾਂਗਾ ਕਿ ਹਿੰਦੂ ਵਿਰੋਧੀ ਹੈ ਜਾਂ ਮੁਸਲਮਾਨ ਵਿਰੋਧੀ ਹੈ। ਇਹ ਜਿਹੜੇ ਕੱਟੜਵਾਦੀ ਲੋਕ ਨੇ, ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਜੇ ਤੁਸੀਂ ਧਰਮ ਦੀ ਦੁਨੀਆ 'ਚ ਜਾਂਦੇ ਹੋ, ਆਹ ਜਿਹੜੇ ਔਰੰਗਜ਼ੇਬਿਆਂ ਦੀ ਉੱਥੇ ਨਕਸ਼ੇ ਕਦਮ ਚੱਲ ਰਹੇ ਨੇ, ਅੱਜ ਵੀ ਉਹ ਪਤਾ ਲੱਗਿਆ ਜੀ ਉੱਥੇ ਪੱਗ ਨੂੰ ਵੇਖ ਕੇ ਮਨਮੋਹਨ ਸਿੰਘ ਜਿਹੜੇ ਆ ਚੜ੍ਹਾਈ ਕਰ ਗਏ, ਉਹਦੇ ਸੰਸਕਾਰ ਨੂੰ ਲੈ ਕੇ ਜਗ੍ਹਾ ਦੇਣ ਤੋਂ ਭੱਜ ਗਏ ਰਾਜਘਾਟ, ਤੇ ਨਿਗਮ ਘਾਟ ਵਿੱਚ ਕਹਿੰਦੇ ਸੰਸਕਾਰ ਕਰ ਦਿਓ, ਜਿੱਥੇ ਆਮ ਬੰਦਿਆਂ ਦਾ ਕੀਤਾ ਨਿਗਮ ਬੋਧ ਸ਼ਮਸ਼ਾਨ ਘਾਟ, ਉੱਥੇ ਚੱਕ ਕੇ ਲੈ ਗਏ ਜੀ, ਉੱਥੇ ਸੰਸਕਾਰ ਕਰ ਦਿਓ।
ਕੌਣ ਨੇ ਕੱਟੜਵਾਦੀ ਜੀ?
ਜੇ ਪੱਗ ਨੂੰ ਤੁਸੀਂ ਇਦਾਂ ਕਰਦੇ ਹੋ ਜਾਂ ਪੱਗ ਨੂੰ ਦੇਸ਼ ਧਰੋਹੀ ਸਮਝਦੇ ਹੋ ਤੇ ਫਿਰ ਤੁਹਾਨੂੰ ਆਨੰਦਪੁਰ ਸਾਹਿਬ ਦੇ ਉਹ ਮਤੇ ਚੇਤੇ ਕਰਨੇ ਹੋਣਗੇ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਨੇ ਪਾਸ ਕੀਤੇ। ਦੇਸ਼ ਦੀ ਆਜ਼ਾਦੀ ਗੁਲਾਮੀ ਗਲੋਂ ਲਾਹੁਣ ਲਈ ਤਰਿਆਨਵੇਂ ਫੀਸਦੀ ਕੁਰਬਾਨੀਆਂ ਕੀਤੀਆਂ ਔਰ ਹਰ ਤਰ੍ਹਾਂ ਦੀ ਕੁਰਬਾਨੀ ਕਰਕੇ ਦੇਸ਼ ਦੀ ਰਾਖੀ ਕੀਤੀ। ਜੇ ਸੋਨੇ ਦੀ ਲੋੜ ਪਈ ਤੇ ਢਾਈ ਕੁਇੰਟਲ ਸੋਨਾ ਪੰਜਾਬ ਦੇਸ਼ ਨੂੰ ਦਾਨ ਕਰਨ ਵਾਲਾ ਸੀ, ਇਹ ਪੱਗਾਂ ਵਾਲਿਆਂ ਨੇ ਕੀਤਾ ਸੀ। ਤੇ ਮੈਂ ਜਿਹੜੇ ਸਰ, ਸਰਕਾਰੀ ਸਰਦਾਰ ਪੱਗਾਂ 'ਚ ਸਿਰ ਫਸਾਈ ਬੈਠੇ ਨੇ, ਤੇ ਸਰਕਾਰ ਦੀ ਗਲਤ ਗੱਲ ਨੂੰ ਸਹੀ ਬਣਾਉਂਦੇ ਨੇ ਤੇ ਸਹੀ ਨੂੰ ਗਲਤ ਪੇਸ਼ ਕਰਦੇ ਆ, ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਆ ਕਿ ਜੇ ਤੁਸੀਂ ਅੱਜ ਜਬਰ ਜ਼ੁਲਮ ਦੇ ਹੱਕ 'ਚ ਭੁਗਤੋਗੇ ਤੇ ਹਸ਼ਰ ਤੁਹਾਡਾ ਵੀ ਇਹੀ ਹੋਊ, ਤੇ ਜੇ ਤੁਸੀਂ ਸੱਚ ਦੇ ਮਦਈ ਬਣੋਗੇ ਤੇ ਭਾਵੇਂ ਮਨਮੋਹਨ ਸਿੰਘ ਵਰਗਿਆਂ ਨੂੰ ਜਗ੍ਹਾ ਨਾ ਮਿਲੇ, ਪਰ ਸਾਹਿਬਜ਼ਾਦਿਆਂ ਨੂੰ ਜਗ੍ਹਾ ਕਦੇ ਵਜ਼ੀਰ ਖਾਨ ਨਹੀਂ ਸੀ ਦਿੱਤੀ ਸੰਸਕਾਰ ਕਰਨ ਨੂੰ। ਟੋਡਰ ਮੱਲ ਨੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਸੰਸਕਾਰ ਕਰਨ ਦੀ ਜਗ੍ਹਾ ਲਈ ਸੀ। ਅੱਜ ਕਿਹੜਾ ਕਾਂਗਰਸੀ ਲੀਡਰ ਉੱਠ ਕੇ ਆਇਆ ਜਾਂ ਰਾਹੁਲ ਗਾਂਧੀ ਆਇਆ ਜਿੰਨੇ ਆਖਿਆ ਹੋਵੇ ਮਨਮੋਹਨ ਸਿੰਘ ਲਈ ਅਸੀਂ ਵੀ ਸੋਨੇ ਦੀਆਂ ਮੋਹਰਾਂ ਵਿਛਾ ਦਿਆਂਗੇ, ਜਗ੍ਹਾ ਉੱਥੇ ਨਹੀਂ ਤੇ ਪੰਜਾਬ 'ਚ ਲੈ ਲਵਾਂਗੇ, ਪਰ ਕੋਈ ਨਹੀਂ ਆਇਆ। ਇਹਦਾ ਮਤਲਬ ਸਾਫ਼, ਇਹ ਪੱਗ ਤੋਂ ਇਹਨਾਂ ਨੂੰ ਬੜੀ ਅਲਰਜੀ ਹੈ ਔਰ ਇਹ ਸਿੱਖਾਂ ਨੂੰ ਕਿਤੇ ਨਾ ਕਿਤੇ ਦੇਸ਼ ਦੇ ਬਸ਼ਿੰਦੇ ਨਹੀਂ ਸਮਝਦੇ। ਇਹ ਮਾੜੀ ਗੱਲ ਹੈ। ਜੇ ਇਸ ਤਰ੍ਹਾਂ ਦਾ ਤੁਹਾਡੇ ਮਨਾਂ 'ਚ ਜ਼ਹਿਰ ਹੈ, ਇਹ ਇਹ ਠੀਕ ਨਹੀਂ। ਤੇ ਜੇ ਮਨਮੋਹਨ ਸਿੰਘ ਵਰਗੇ ਇਮਾਨਦਾਰ ਰਹੇ ਹੋਣ, ਜਿਨ੍ਹਾਂ ਨੂੰ ਲੋਕੀ ਵਿਸ਼ਵ ਭਰ ਦੇ ਬੰਦੇ ਇੱਕ ਰੋਸ਼ਨ ਦਿਮਾਗ, ਅਰਥ ਸ਼ਾਸਤਰੀ ਤੇ ਚੰਗਾ ਬੰਦਾ ਸਮਝਦੇ ਹੋਣ, ਜਿਨੇ ਪ੍ਰਧਾਨ ਮੰਤਰੀ ਹੁੰਦਿਆਂ ਮਾਹੌਲ ਵਿਗੜਨ ਨਹੀਂ ਦਿੱਤਾ ਤਾਂ ਕਿ ਸਰਹੱਦੀ ਲੋਕ ਦੁਖੀ ਨਾ ਹੋਣ, ਦੇਸ਼ ਦਾ ਨੁਕਸਾਨ ਨਾ ਨੁਕਸਾਨ ਨਾ ਹੋਵੇ, ਉਹਨੇ ਮਾਹੌਲ ਬੜਾ ਸਥਿਰ ਰੱਖਿਆ। ਉਹੋ ਜਿਹੇ ਬੰਦਿਆਂ ਲਈ ਜੇ ਇੱਥੇ ਸੰਸਕਾਰ ਕਰਨ ਲਈ ਜਗ੍ਹਾ ਹੈ ਨਹੀਂ, ਤੇ ਫਿਰ ਸਿੱਖੋ ਤੁਸੀਂ ਸੋਚ ਲਓ ਤੁਹਾਡਾ ਹਸ਼ਰ ਕੀ ਹੋਊਗਾ। ਤੇ ਜਿਹੜੇ ਅੱਜ ਸਰਕਾਰ ਦੇ ਗੁਲਾਮ ਬਣੇ ਹੋਏ ਨੇ ਪੱਗਾਂ 'ਚ ਸਿਰ ਫਸਾਉਣ ਵਾਲੇ, ਜੇ ਮਨਮੋਹਨ ਸਿੰਘ ਦੀ ਹਾਲਤ ਹੈ ਤੇ ਤੁਹਾਡੀ ਕੀ ਹੋਊ? ਇਸ ਲਈ ਸਾਹਿਬਜ਼ਾਦਿਆਂ ਦੇ ਨਕਸ਼ੇ ਕਦਮ ਚੱਲੋਗੇ ਤੇ ਉੱਥੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਵੀ ਤੁਹਾਡੇ ਲਈ ਜਗ੍ਹਾ ਖਰੀਦ ਕੇ ਦੇ ਦੇਣਗੇ। ਅਗਰ ਸੁੱਚਾ ਨੰਦ, ਗੰਗੂ ਬਾਹਮਣ ਤੇ ਵਜ਼ੀਦ ਖਾਂ ਬਣੋਗੇ ਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਆ ਕੇ ਤੁਹਾਡੀਆਂ ਜੜ੍ਹਾਂ ਵੀ ਪੁੱਟਣਗੇ। ਇਹ ਚੇਤੇ ਰੱਖ ਲਿਓ। ਵਾਹਿਗੁਰੂ ਜੀ।